सिर्फ हिंदू हिंदू हिंदू, सिख कहाँ जाएंगे? उनकी बात वो भी क्या आपके इस फैसले के हक में है?
ਕਿਆ ਪੰਜਾਬ 'ਚ ਜਦੋਂ ਗੱਲਾਂ ਹੁੰਦੀਆਂ, ਵੱਡੀਆਂ ਵੱਡੀਆਂ ਰੈਲੀਆਂ ਹੁੰਦੀਆਂ, ਕਿਆ ਕਿਸੇ ਰੈਲੀ ਦੇ ਵਿੱਚ ਹਿੰਦੂ ਸ਼ਬਦ ਸੁਣਿਆ ਜਾਂਦਾ? ਅਸੀਂ ਗੱਲ ਕਰਤੀ, ਤੁਸੀਂ ਤੁਹਾਨੂੰ ਦੂਜੀ ਯਾਦ ਆ ਗਈ। ਜਦੋਂ ਉਹਨਾਂ ਦੇ ਦੀਵਾਨ ਲੱਗਦੇ ਨੇ, ਮੰਚ ਲੱਗਦੇ ਨੇ, ਕਦੀ ਉੱਥੇ ਜੈ ਸ਼੍ਰੀ ਰਾਮ ਦਾ ਉਦਘੋਸ਼ ਕੀਤਾ ਜਾਂਦਾ? जब तक पंजाब का मुख्यमंत्री हिंदू नहीं होता, तब तक पंजाब में जागो निकलती रही।
जो यूथ है वो क्यों नहीं सामने आ रहा? आपने ही सारा जिम्मा सिर पे ले रखा है।
ਬਿਲਕੁਲ ਜਿੰਮਾ ਅਸੀਂ ਲਿੱਤਾ। ਪਿਛਲੇ ਦਿਨੀ ਮੇਰੇ ਹਮਲੇ ਤੋਂ ਬਾਅਦ ਕਿੰਨੇ ਹਿੰਦੂ ਮੁੰਡਿਆਂ ਦੇ ਕਿਰਪਾਨਾਂ ਦੇ ਨਾਲ ਸਿਰ ਪਾਟੇ ਗਏ, ਕਿੰਨਿਆਂ ਨੂੰ ਵੱਢਿਆ ਗਿਆ, ਕਿੰਨੇ ਦੁਨੀਆ ਛੱਡ ਗਏ।
ਹੁਣ ਤੱਕ ਇਨਸਾਫ ਮਿਲ ਗਿਆ?
ਬਿਲਕੁਲ ਨਹੀਂ। ਨਹੀਂ, ਤੁਸੀਂ ਹੁਣੇ ਕੁਐਸਚਨ ਕੀਤਾ ਵੀ ਸਿੱਖ ਦੀ ਗੱਲ ਕਿਉਂ ਨਹੀਂ ਹੋ ਰਹੀ? ਗੱਲ ਕਿਉਂ ਹੋਊਗੀ ਸਿੱਖ ਦੀ? ਵੱਢੇ ਸਿੱਖ ਜਾ ਰਹੇ ਆ ਕਿ ਹਿੰਦੂ ਵੱਢੇ ਜਾ ਰਹੇ ਆ? ਹਿੰਦੂ ਵੱਢੇ ਜਾ ਰਹੇ ਆ। ਜਿਹੜੇ ਮਰਜ਼ੀ, ਜਿਹੜਾ ਦਿਲ ਕਰਦਾ ਕਿਸੇ ਪਗੜੀ ਧਾਰੀ ਦਾ ਕਿਰਪਾਨ ਚੱਕਦਾ, ਧੜ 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 ਧੜ।
ਕਿਆ ਉਹਨਾਂ ਦੇ ਜਥੇਦਾਰਾਂ ਨੇ ਹਿੰਦੂਆਂ ਦੀ ਕਦੀ ਸਾਰ ਲਈ? ਕਦੀ ਗੁੱਟ ਵੱਢਤਾ, ਕਦੀ ਪੁਲਿਸ ਵਾਲੇ ਦਾ ਗੁੱਟ ਵੱਢਤਾ, ਕਦੀ ਗੋਰਾ ਥਾਪਰ ਟਾਰਗੇਟ ਤੇ ਆ ਗਿਆ। ਕਿਆ ਉਹਨਾਂ ਨੇ ਕਦੀ ਵੀ ਹਾ ਦਾ ਨਾਰਾ ਮਾਰਿਆ?
ਜਿਹੜੇ ਹਿੰਦੂ ਸਮਾਜ ਲਾਅ ਐਂਡ ਆਰਡਰ ਨੂੰ ਤਾਕੇ ਤੇ ਰੱਖ ਕੇ ਨਾ ਤੁਸੀਂ ਨਹੀਂ ਠੇਕਾ ਲਿੱਤਾ, ਕੱਲੇ ਤੁਸੀਂ ਨਹੀਂ ਠੇਕਾ ਲਿੱਤਾ, ਇਹ ਲਾਅ ਐਂਡ
ਵੇਲੇ ਪੰਜਾਬ ਦੀ ਗੱਲ ਆਉਂਦੀ ਆ, ਜਿੱਲੇ ਗੱਲ ਹੁੰਦੀ ਪੰਜਾਬ ਤੇ ਭੀੜ ਪੈ ਗਈ, ਉਹਲੇ ਸਿੱਖ ਮੁੱਦਿਆਂ ਦੀ ਗੱਲ ਹੁੰਦੀ ਹੈ, ਕਦੇ ਹਿੰਦੂ ਮੁੱਦਿਆਂ ਦੀ ਗੱਲ ਕਿਉਂ ਨਹੀਂ ਕੀਤੀ?
ਹਿੰਦੂ ਕਿਉਂ ਵੱਢੇ ਜਾਂਦਾ ਹੈ? ਹਰ ਵਾਰ ਹਿੰਦੂ ਨੂੰ ਟਾਰਗੇਟ ਹੁੰਦਾ ਹੈ, ਹੋਰ ਕਿਉਂ ਹੁੰਦਾ?
ਜੋ ਥਾਪਰ ਦਾ ਹਮਲਾ ਹੋਇਆ, ਡੀਐਮ ਸਾਹਿਬ ਦੁਨੀਆ ਸਾਹਿਬ ਵੇਖਣ ਵਾਸਤੇ ਆਈ, ਕੋਈ ਸਿੱਖ ਸਮਾਜ ਕੋਈ ਆਇਆ ਉੱਥੇ? ਕੋਈ ਕਿਸੇ ਨੇ ਵੀ ਜਥੇਦਾਰ ਨੇ ਕਿਹਾ
ਇੱਕ ਵੀ ਪਗੜੀ ਧਾਰੀ ਨਹੀਂ ਮੇਰਾ ਹਾਲ ਪੁੱਛਣ ਆਇਆ, ਇੱਕ ਪਗੜੀ ਧਾਰੀ ਨਹੀਂ ਲੀਡਰ, ਇੱਕ ਪਗੜੀ ਧਾਰੀ ਲੀਡਰ ਨਹੀਂ ਆਇਆ ਮੇਰੇ ਕੋਲ।
ਆਰਾਮ ਨਾਲ
ਜਿਵੇਂ ਕਿ ਟੰਡਨ ਸਾਹਿਬ ਦੀ ਗੱਲ ਕਰੋ, ਪਗੜੀ ਧਾਰੀ ਬਿਨਾ ਗੈਰ ਪਗੜੀ ਧਾਰੀ।
ਹਿੰਦੂ ਸਿੱਖ ਦਾ ਲਫ਼ਜ਼ ਆ ਕੈਮਰੇ ਨੂੰ ਰਿਵਾਈਂਡ ਕਰਕੇ ਚਲਾ ਲਿਓ। ਤੁਸੀਂ ਕਿਹਾ, ਅਸੀਂ ਨਹੀਂ ਕਿਹਾ, ਅਸੀਂ ਤਾਂ ਜਾਗੋ ਕੱਢ ਰਹੇ ਆਪਣੇ ਹਿੰਦੂਆਂ ਨੂੰ ਜਗਾਉਣ।
ਕਲੀਅਰ ਕਰੋ ਕੀ ਗੱਲ ਹੋਈ।
ਬਿਲਕੁਲ, ਮੈਂ ਤਾਂ ਕਹਿਣਾ, ਮੈਂ ਜਿਸ ਧਰਮ 'ਚ ਪੈਦਾ ਹੋਇਆ, ਮੈਂ ਉਹਦੀ ਗੱਲ ਪਹਿਲਾਂ ਕਰਾਂਗਾ, ਮੈਂ ਤਾਂ ਉਹਦੀ ਗੱਲ ਪਹਿਲਾਂ ਕਰਾਂਗਾ। ਚਲੋ ਇੱਕ ਗੱਲ ਦੱਸੋ।
ਕਿਆ ਅਸੀਂ ਆਪਣੇ ਧਰਮ 'ਚ ਪੈਦਾ ਹੋ ਕੇ ਆਪਣੇ ਧਰਮ ਦਾ ਹਾ ਦਾ ਨਾਰਾ ਵੀ ਨਹੀਂ ਮਾਰ ਸਕਦੇ?
ਭਾਈਚਾਰੇ ਦੀ ਗੱਲ ਫਿਰ ਕਿਵੇਂ ਆਉਂਦੀ ਹੈ ਇੱਥੇ?
ਮੈਡਮ, ਸਾਡੇ ਮੋਢੇ ਬੜੇ ਕਮਜ਼ੋਰ ਨੇ।
ਇੱਕ ਮਿੰਟ ਜੀ,
ਅਸੀਂ ਸਾਰੀ ਉਮਰ, ਇੱਕ ਮਿੰਟ, ਅਸੀਂ ਪ੍ਰਧਾਨ
ਜਦ ਮੋਢੇ ਕਮਜ਼ੋਰ ਹੈ ਤਾਂ ਸਵਾਲ
ਭਾਈਚਾਰਾ ਨਿਭਾਉਂਦੇ ਨਿਭਾਉਂਦੇ 37 ਟਾਂਕੇ ਲਵਾ ਲਏ, ਭਾਈਚਾਰਾ ਨਿਭਾਉਂਦੇ ਨਿਭਾਉਂਦੇ ਹੱਥ ਬਣਾ ਲਏ, ਭਾਈਚਾਰਾ ਹੀ ਨਿਭਾ ਰਹੇ ਸੀਗੇ। ਕਿੰਨਾ ਭਾਈਚਾਰਾ ਨਿਭਾਈਏ?
ਨੰਗੇ
ਨਿਹੰਗਾਂ ਨੂੰ ਵੀ ਹੱਥ ਹੀ ਜੋੜਨ ਦੀ ਇਹਨਾਂ ਨੇ।
ਨੀਲਾ ਬਾਣਾ ਦੇਖ ਕੇ ਥਾਪਰ ਸਾਹਿਬ ਨੇ ਉਹਨਾਂ ਨੂੰ ਨਮਸਕਾਰ ਹੀ ਕੀਤਾ ਸੀ, ਉਹਨਾਂ ਤੇ ਕਿਰਪਾਨਾਂ ਮਾਰਤੀਆਂ। ਕਿੰਨਾ ਭਾਈਚਾਰਾ
ਕਿੰਨਾ ਭਾਈਚਾਰਾ ਨਿਭਾ ਲਈਏ?
2 ਸਾਲ ਤੋਂ ਤੁਸੀਂ ਜਨਤਾ ਨੂੰ ਜਗਾ ਰਹੇ ਹੋ, ਜਨਤਾ ਨੂੰ ਜਾਗੀ, ਕਿਹੜੀ ਜਨਤਾ ਨੂੰ ਜਗਾ?
ਇਹ ਜਾਗੋ, ਤੁਸੀਂ ਸਵਾਲ ਕੀਤਾ ਜਾਗੋ ਕਿਉਂ?
ਹਾਂਜੀ।
ਉਹਨਾਂ ਨੂੰ ਅਵੇਅਰ ਕਰਨ ਲਈ ਵੀ ਇੰਨੇ ਸਾਲ ਧੱਕੇ ਖਾ ਲਏ, ਕੁੱਟ ਖਾ ਲਈ, ਕਿਰਪਾਨਾਂ ਖਾ ਲੀਆਂ, ਅੱਤਵਾਦ ਵੇਲੇ ਗੋਲੀਆਂ ਖਾ ਲੀਆਂ, ਹੁਣ ਆਪਾਂ ਉਹ ਮੌਕਾ ਨਾ ਦਈਏ ਉਹਨਾਂ ਨੂੰ, ਡਟ ਕੇ ਮੁਕਾਬਲਾ ਕਰੀਏ। ਜੇ ਹਿੰਦੂ ਸੰਗਠਨ ਹੋਣਗੇ, ਸਨਾਤਨ ਧਰਮ ਸੰਗਠਨ ਹੋਊਗਾ ਤੇ ਆਪਣੇ ਆਪ ਹਿੰਦੂ ਜਿੱਤ ਕੇ ਜਾਣਗੇ ਤੇ ਆਪੇ ਮੁੱਖ ਮੰਤਰੀ ਹਿੰਦੂ ਬਣੇਗਾ। ਕਿਉਂ ਨਹੀਂ ਬਣੇਗਾ?
ਰਾਹੁਲ ਜੀ, ਮੈਂ ਇੱਥੇ ਨਾ ਭਾਈਚਾਰੇ ਤੇ ਆਉਂਗੀ, ਠੀਕ ਹੈ? ਖੰਨਾ ਤੁਸੀਂ ਇਕੱਲੇ ਗਏ ਸੀ, ਯੋਗੇਸ਼ ਬਖਸ਼ੀ ਸੀਗੇ, ਬਾਕੀਆਂ ਨੂੰ ਨਾਲ ਕਿਉਂ ਨਹੀਂ ਲੈ ਕੇ ਗਏ? ਅੱਜ ਇੱਕ
ਪਰਿਵਾਰ ਦੇ ਦੇਖੋ, ਨਹੀਂ, ਇੱਕ ਗੱਲ, ਪਰਿਵਾਰ ਦੇ ਨਹੀਂ, ਬਾਕੀ ਹੋਰ ਨਹੀਂ।
ਇੱਕ ਮਿੰਟ, ਇੱਕ ਮਿੰਟ, ਸਵਾਲ ਇਹ ਨਹੀਂ ਹੈ, ਮੈਂ ਜਵਾਬ ਦਿੰਦਾ ਇਹਦਾ। ਗੱਲ ਇਹ ਵੀ ਉੱਥੇ ਜਿਹੜੇ ਲੜ ਰਹੇ ਸੀ, ਸਨਾਤਨੀ ਹੀ ਲੜ ਰਹੇ ਸੀ ਨਾ, ਉਹ ਸਾਡੇ ਹੀ ਭਰਾ ਸੀਗੇ।
नमस्कार, मैं शिवांगी और आप देख रहे हैं Headlines24। Shivsena किसी न किसी मुद्दे को लेकर हमेशा चर्चाओं में बनी रहती है। बीते दिन हुए गोरा थापर के हमले के बाद जागो पंजाब के कई जिलों में निकाली जा रही है और आगे रूपरेखा तैयार भी हो रही है, क्योंकि लुधियाना में आज मीटिंग भी हुई है और सारे शिव सैनिक एक मंच पे नजर आ रहे हैं। आखिर देखिए, विरोध भी है, कहीं ना कहीं हिंदू समाज को आह्वान भी है, इंसाफ की गुहार भी है। जागो कितना निकालना, एक जिले में हो गया, दो में हो गया, अब आगे कितना आगे लेके जाएंगे इसको?
जब तक पंजाब का मुख्यमंत्री हिंदू नहीं होता, तब तक पंजाब में जागो निकलती रहेंगी। ਜਦ ਤੱਕ ਪੰਜਾਬ ਦਾ ਸਾਰਾ ਹਿੰਦੂ ਸਮਾਜ ਇੱਕ ਝੰਡੇ ਥੱਲੇ ਇਕੱਤਰ ਨਹੀਂ ਹੁੰਦਾ, ਤਦ ਤੱਕ ਪੰਜਾਬ ਦੇ ਜ਼ਿਲ੍ਹੇ ਜ਼ਿਲ੍ਹੇ, ਕਸਬੇ ਕਸਬੇ, ਗਲੀ ਮੁਹੱਲੇ ਤੱਕ ਜਾਗੋ ਨਿਕਲਦੀਆਂ ਰਹਿਣਗੀਆਂ।
कौन से झंडे के नीचे इकट्ठा करना चाहते हो पंजाब?
ਹਿੰਦੂ ਸਮਾਜ ਇੱਕ ਝੰਡੇ ਥੱਲੇ ਹੋਵੇ, ਇੱਕ ਆਹਵਾਨ ਜਿਵੇਂ ਮੰਦਿਰ ਚੋਂ ਨਿਕਲਦਾ, ਜਿਵੇਂ ਸ਼ੰਕਰਾਚਾਰਿਆ ਜੀ ਸਾਡੇ ਇੱਕ ਆਹਵਾਨ ਕਰਨ, ਸਾਡਾ ਸੰਤ ਸਮਾਜ ਇੱਕ ਆਹਵਾਨ ਕਰਨ ਵੀ ਇਸੇ ਬੰਦੇ ਨੂੰ ਵੋਟ ਪਾਣੀ ਹੈ, ਵੀ ਸਾਡਾ ਸਾਰਾ ਸਮਾਜ ਉਸੇ ਵਿਅਕਤੀ ਨੂੰ ਵੋਟ ਡਾਲੇ। ਸੰਤ ਸਮਾਜ ਕਹਿ ਦੇਵੇ ਵੀ ਆਹ ਫਲਾਣੀ ਪਾਰਟੀ ਦੀ ਸਪੋਰਟ ਕਰਨੀ ਹੈ ਤੇ ਸਾਡਾ ਸਾਰਾ ਸਮਾਜ ਉਸੇ ਪਾਰਟੀ ਨੂੰ ਵੋਟ ਕਰੇ। ਜਦ ਤੱਕ ਨਹੀਂ, ਜਾਗੋ ਦੀਆਂ ਆਵਾਜ਼ਾਂ, ਗੂੰਜਾਂ ਗਲੀ ਗਲੀ, ਕਸਬੇ ਕਸਬੇ ਨਿਕਲਦੀਆਂ ਰਹਿਣਗੀਆਂ।
सिर्फ हिंदू हिंदू हिंदू, सिख कहाँ जाएंगे? उनकी बात वो भी क्या आपके इस फैसले के हक में है?
ਕਿਆ ਪੰਜਾਬ 'ਚ ਜਦੋਂ ਗੱਲਾਂ ਹੁੰਦੀਆਂ, ਵੱਡੀਆਂ ਵੱਡੀਆਂ ਰੈਲੀਆਂ ਹੁੰਦੀਆਂ, ਕਿਆ ਕਿਸੇ ਰੈਲੀ ਦੇ ਵਿੱਚ ਹਿੰਦੂ ਸ਼ਬਦ ਸੁਣਿਆ ਜਾਂਦਾ? ਕਿਆ ਵੱਡੀਆਂ ਵੱਡੀਆਂ ਜਦੋਂ ਰੈਲੀਆਂ ਮੰਚ ਲੱਗਦੇ ਨੇ, ਕਿਆ ਉੱਥੇ ਕਦੀ ਹਰ ਹਰ ਮਹਾਦੇਵ ਦਾ ਉਦਘੋਸ਼ ਸੁਣਿਆ ਜਾਂਦਾ? ਅਸੀਂ ਆਪਣੀ ਗੱਲ ਵੀ ਨਾ ਕਰੀਏ? ਅਸੀਂ ਗੱਲ ਕਰਤੀ, ਤੁਸੀਂ ਤੁਹਾਨੂੰ ਦੂਜੀ ਯਾਦ ਆ ਗਈ। ਜਦੋਂ ਉਹਨਾਂ ਦੇ ਦੀਵਾਨ ਲੱਗਦੇ ਨੇ, ਮੰਚ ਲੱਗਦੇ ਨੇ, ਕਦੀ ਉੱਥੇ ਜੈ ਸ਼੍ਰੀ ਰਾਮ ਦਾ ਉਦਘੋਸ਼ ਕੀਤਾ ਜਾਂਦਾ? ਹਰ ਹਰ ਮਹਾਦੇਵ ਦਾ ਉਦਘੋਸ਼ ਕੀਤਾ ਜਾਂਦਾ?
यहाँ मैं आपको याद दिला दूं, बीते दिन सारे
ਆਪਣੀ ਗੱਲ ਕੀਤੀ ਤਾਂ ਵੀ ਇਤਰਾਜ਼।
बांग्लादेश के मुद्दे पे संत समाज सभी इकट्ठे हुए थे, इतना बड़ा मंच लगा था, वहां पे भी तो जयकारे लगे थे और हिंदू समाज सारा इकट्ठा था।
ਇਕੱਠਾ ਥਾ ਨਾ ਫਿਰ ਅਭੀ।
तो आप कह रहे गूंज नहीं, गूंज, ये गूंज ही तो होती है एक ही मंच पे।
ਪੰਜਾਬ ਦੀ ਗੱਲ ਕਰੀਏ, ਮੈਂ ਪੰਜਾਬ ਦਾ
हम पंजाब लुधियाना की बात कर रही हूँ मैं।
ਪੰਜਾਬ ਦਾ ਰਹਿਣ ਵਾਲਾ, ਮੈਂ ਲੁਧਿਆਣਾ ਸ਼ਹਿਰ ਦਾ ਪੈਦਾਵਾਰ ਹਾਂ।
लुधियाना की ही बात है।
ਆਪਣੇ ਪੰਜਾਬ ਦੀ ਧਰਤੀ ਦੀ ਗੱਲ ਕਰੂੰਗਾ।
ਪਹਿਲਾਂ ਮੈਂ ਆਪਣੀ ਧਰਤੀ ਦੀ ਗੱਲ ਕਰੂੰਗਾ।
पंजाब में सिख भी रहते हैं, मुसलमान भी रहते हैं और भी लोग रहते हैं।
ਮੇਰੀ ਧਰਤੀ 'ਚ ਪਹਿਲਾਂ ਗੱਲ ਸੁਣੋ, ਮੇਰੀ ਧਰਤੀ 'ਚ ਮੇਰੀ ਧਰਤੀ 'ਚ ਮੇਰੇ ਨੌਜਵਾਨ ਨੂੰ ਨੌਕਰੀ ਨਹੀਂ ਮਿਲਦੀ। ਮੇਰੇ ਧਰਤੀ ਦੇ ਵਿੱਚ, ਮੇਰੇ ਪੰਜਾਬ ਦੇ ਵਿੱਚ ਮੇਰੇ ਨੌਜਵਾਨ ਨੂੰ ਨੌਕਰੀਆਂ ਨਹੀਂ ਮਿਲਦੀਆਂ। ਮੇਰੇ ਨੌਜਵਾਨ ਦੇ ਘਰਾਂ 'ਚ ਚੁੱਲ੍ਹੇ ਨਹੀਂ ਪੈਂਦੇ ਪਏ।
सिख भी बर्गर की रेहड़ी लगा रहे हैं। अगर आप कह रहे हैं नौकरियों की कोई अपनी अपना अपना बिजनेस कर रहे हैं सभी, आप किसकी बात कर रहे हैं?
कौन कर रहे हैं? कभी आप टांडा गए हो? कभी गए हो गुरदासपुर गए हो?
सर, मेरी बात सुनिए।
पहले मेरी बात सुनो, कभी फरीदकोट गए हो? कभी मुक्तसर गए हो?
सर, अभी आप लुधियाना की बात जा रहे हैं, मुक्तसर, आप पंजाब के जिले जिले, अब मेरी बात सुनिए, यहाँ पे जो यूथ है वो क्यों नहीं सामने आ रहा?
कभी बठिंडा? ਮੈਂ ਪੰਜਾਬ ਦੀ ਗੱਲ ਕਰ ਰਿਹਾ, ਮੈਂ ਪੰਜਾਬ ਦੀ ਗੱਲ ਕਭੀ ਮੈਂ ਪੰਜਾਬ ਦੀ ਗੱਲ ਕਰ ਰਿਹਾ। ਕਭੀ ਕਭੀ ਬਠਿੰਡਾ, ਕਭੀ ਬਠਿੰਡਾ ਗਏ ਹੋ?
आपने ही सारा जिम्मा सिर पे ले रखा है। सिर पे सारा आपका ही जिम्मा है, सिर पे सिर्फ आपका ही जिम्मा है।
कभी ਬਠਿੰਡਾ ਗਏ ਹੋ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
वहां लोगों के पास नौकरियां नहीं है।
जी।
ਬਿਲਕੁਲ ਜਿੰਮਾ ਅਸੀਂ ਲਿੱਤਾ। ਕਿਉਂ ਲਿੱਤਾ, ਉਹਦੀ ਵਜ੍ਹਾ ਸੁਣੋ।
जी।
ਪਿਛਲੇ ਦਿਨੀ ਮੇਰੇ ਹਮਲੇ ਤੋਂ ਬਾਅਦ ਕਿੰਨੇ ਹਿੰਦੂ ਮੁੰਡਿਆਂ ਦੇ ਕਿਰਪਾਨਾਂ ਦੇ ਨਾਲ ਸਿਰ ਪਾਟੇ ਗਏ, ਕਿੰਨਿਆਂ ਨੂੰ ਵੱਢਿਆ ਗਿਆ, ਕਿੰਨੇ ਦੁਨੀਆ ਛੱਡ ਗਏ।
ਹੁਣ ਤੱਕ ਇਨਸਾਫ ਮਿਲ ਗਿਆ?
ਉਹਨਾਂ ਦਾ ਬਿਲਕੁਲ ਨਹੀਂ। ਤੇ ਤੁਸੀਂ ਹੁਣੇ ਕੁਐਸਚਨ ਕੀਤਾ ਵੀ ਸਿੱਖ ਦੀ ਗੱਲ ਕਿਉਂ ਨਹੀਂ ਹੋ ਰਹੀ? ਗੱਲ ਕਿਉਂ ਹੋਊਗੀ ਸਿੱਖ ਦੀ? ਵੱਡੇ ਸਿੱਖ ਜਾ ਰਹੇ ਆ ਕਿ ਹਿੰਦੂ ਵੱਢੇ ਜਾ ਰਹੇ ਆ? ਹਿੰਦੂ ਵੱਢੇ ਜਾ ਰਹੇ ਆ।
ਕੱਲ ਵੀ ਵੱਡੇ ਕਿਸੇ ਨੇ।
ਜਿਹੜੇ ਮਰਜ਼ੀ, ਜਿਹੜਾ ਦਿਲ ਕਰਦਾ ਕਿਸੇ ਪਗੜੀ ਧਾਰੀ ਦਾ ਕਿਰਪਾਨ ਚੱਕਦਾ, ਧੜ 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 ਧੜ।
ਨਹੀਂ, ਇੱਕ ਗੱਲ ਹੋਰ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ।
ਹਿੰਦੂ ਦਾ ਜਾਣਾ ਹੈ।
ਤੁਸੀਂ ਹੁਣੇ ਸਵਾਲ ਕੀਤਾ ਟੰਡਨ ਜੀ ਨੂੰ ਵੀ ਸਿੱਖ ਕਿੱਥੇ ਜਾਣਗੇ। ਕਿਆ ਉਹਨਾਂ ਦੇ ਜਥੇਦਾਰਾਂ ਨੇ ਹਿੰਦੂਆਂ ਦੀ ਕਦੀ ਸਾਰ ਲਈ? ਕਦੀ ਗੁੱਟ ਵੱਢਤਾ, ਕਦੀ ਪੁਲਿਸ ਵਾਲੇ ਦਾ ਗੁੱਟ ਵੱਢਤਾ, ਕਦੀ ਗੋਰਾ ਥਾਪਰ ਟਾਰਗੇਟ ਤੇ ਆ ਗਿਆ। ਕਿਆ ਉਹਨਾਂ ਨੇ ਕਦੀ ਵੀ ਹਾ ਦਾ ਨਾਰਾ ਮਾਰਿਆ? ਜਿਹੜੇ
ਨਾਲੇ
ਇਹ
ਹਿੰਦੂ ਸਮਾਜ
ਨਾਲੇ ਜਦੋਂ
law and order, law and order ਨੂੰ ਤਾਕੇ ਤੇ ਰੱਖ ਕੇ ਨਾ ਤੁਸੀਂ ਨਹੀਂ
ਹਿੰਦੂ ਸਮਾਜ ਬੋਲੇ, ਜਦੋਂ ਹਿੰਦੂ ਸਮਾਜ
ਨਹੀਂ ਨਹੀਂ,
ਠੇਕਾ ਲਿੱਤਾ, ਕੱਲੇ ਤੁਸੀਂ ਨਹੀਂ
ਬੋਲੇ ਉਦੋਂ
ਇੱਕ ਮਿੰਟ ਮੈਡਮ, ਜਿਸ ਵੇਲੇ ਪੰਜਾਬ ਦੀ ਗੱਲ ਆਉਂਦੀ ਆ, ਜਿੱਲੇ ਗੱਲ ਹੁੰਦੀ ਪੰਜਾਬ ਤੇ ਭੀੜ ਪੈ ਗਈ, ਉਹਲੇ ਸਿੱਖ ਮੁੱਦਿਆਂ ਦੀ ਗੱਲ ਹੁੰਦੀ ਹੈ, ਕਦੇ ਹਿੰਦੂ ਮੁੱਦਿਆਂ ਦੀ ਗੱਲ ਕਿਉਂ ਨਹੀਂ ਕੀਤੀ?
ਠੇਕਾ ਲਿੱਤਾ, ਇਹ ਲਾਅ ਐਂਡ ਆਰਡਰ ਦੀ ਗੱਲ ਹੋ ਰਹੀ ਹੈ।
ਨਾਲੇ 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 ਇੱਕ ਮਿੰਟ,
ਹਿੰਦੂ ਕਿਉਂ ਵੱਢੀ ਜਾਂਦਾ ਹੈ? ਜਿਹੜੇ ਸਵਾਲ ਹਿੰਦੂ ਕਿਉਂ ਵੱਢੀ ਜਾਂਦਾ ਹੈ?
ਜਦੋਂ
ਹਰ ਵਾਰ ਹਿੰਦੂ ਨੂੰ ਟਾਰਗੇਟ ਹੁੰਦਾ ਹੈ, ਹੋਰ ਕਿਉਂ ਨਹੀਂ ਹੁੰਦਾ ਟਾਰਗੇਟ?
ਜੋ ਥਾਪਰ ਜੀ ਦਾ ਹਮਲਾ ਹੋਇਆ, ਡੀਐਮ ਸਾਹਿਬ ਦੁਨੀਆ ਸਾਹਿਬ ਦੇਖਣ ਵਾਸਤੇ ਆਈ, ਕੋਈ ਸਿੱਖ ਸਮਾਜ ਕੋਈ ਆਇਆ ਉੱਥੇ? ਕੋਈ ਕਿਸੇ ਨੇ ਵੀ ਜਥੇਦਾਰ ਨੇ ਕਿਹਾ ਵੀ ਮਾੜਾ ਹੋਇਆ ਵਾ?
ਇੱਕ ਵੀ ਪਗੜੀ ਧਾਰੀ ਨਹੀਂ ਮੇਰਾ ਹਾਲ ਪੁੱਛਣ ਆਇਆ, ਇੱਕ ਪਗੜੀ ਧਾਰੀ ਨਹੀਂ
ਨਾਲੇ ਨਾਲੇ ਆਰਾਮ ਨਾਲ
ਇੱਕ ਨਹੀਂ ਆਇਆ ਉੱਥੇ।
ਲੀਡਰ, ਇੱਕ ਪਗੜੀ ਧਾਰੀ ਲੀਡਰ ਨਹੀਂ ਆਇਆ ਮੇਰੇ ਕੋਲ।
ਦੇਖੋ। ਇੱਕ ਮੈਡਮ, ਤੁਹਾਡਾ ਸਵਾਲ ਹੀ ਥੋੜਾ ਜਿਹਾ ਮੈਨੂੰ ਅਟਪਟਾ ਜਿਹਾ ਲੱਗਿਆ ਵੀ ਅਸੀਂ ਹੀ ਕਿਉਂ ਜ਼ਿੰਮੇਵਾਰੀ ਚੱਕੀ।
ਹਾਂਜੀ, ਬਿਲਕੁਲ।
ਪੰਜਾਬ ਵਿੱਚ ਰਹਿੰਦੇ ਹੋ?
ਹਾਂਜੀ।
ਪੰਜਾਬ ਦਾ ਮੁੱਖ ਮੰਤਰੀ ਕੌਣ ਹੈ?
ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕਿੰਨੇ ਸਾਲਾਂ ਤੋਂ ਚੱਲਿਆ ਆ ਰਿਹਾ, ਤੁਸੀਂ ਇਹ ਮੁੱਦਾ, ਮੈਨੂੰ ਲੱਗਦਾ ਮੈਂ ਇੰਟਰਵਿਊ।
ਇੱਕ ਮਿੰਟ, ਮੇਰਾ ਜਵਾਬ ਤਾਂ ਦੇ ਦਿਓ। ਮੈਂ ਤੁਹਾਡੇ ਸਵਾਲ, ਮੈਡਮ, ਸਵਾਲ ਦਾ, ਮੈਂ ਸਿੱਖ ਹਿੰਦੂ ਦੀ ਗੱਲ ਨਹੀਂ ਕਰ ਰਿਹਾ, ਮੈਂ ਸਿੱਖ ਹਿੰਦੂ ਦੀ ਗੱਲ ਨਹੀਂ ਕਰ ਰਿਹਾ।
ਹਾਂ, ਹਾਂਜੀ।
ਮੈਂ ਤੁਹਾਡਾ ਸਵਾਲ ਸੀ ਵੀ ਤੁਸੀਂ ਹੀ ਕਿਉਂ ਜਿੰਮਾ ਚੱਕਿਆ। ਮੈਂ ਤੁਹਾਨੂੰ ਸਵਾਲ ਪੁੱਛ ਰਿਹਾ, ਪੰਜਾਬ ਦੇ ਮੁੱਖ ਮੰਤਰੀ ਕਿੰਨੇ ਹੈ?
ਬਿਲਕੁਲ ਬਿਲਕੁਲ ਬਿਲਕੁਲ।
ਇੱਕੋ ਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ।
ਹਾਂਜੀ ਹਾਂਜੀ।
ਜ਼ਿੰਮੇਵਾਰੀ ਤਾਂ ਜਦ ਅਸੀਂ ਹਿੰਦੂ ਸਮਾਜ ਦੇ ਮੋਹਰੀ, ਸਾਨੂੰ ਹਿੰਦੂ ਸਮਾਜ ਦੇ ਅਸੀਂ ਮੁੱਦੇ ਚੱਕਦੇ ਹਾਂ, ਸਾਨੂੰ ਲੋਕਾਂ ਨੇ ਮੋਹਰੀ ਲਾਇਆ ਹੈ ਤੇ ਮੁੱਦੇ ਵੀ ਅਸੀਂ ਚੱਕਣੇ ਆ। ਜੇ ਹਿੰਦੂਆਂ ਨਾਲ ਕੋਈ ਧੱਕਾ ਹੋ ਰਿਹਾ, ਉਹਦਾ ਮੁੱਦਾ ਅਸੀਂ ਚੱਕਣਾ, ਠੀਕ ਹੈ ਨਾ? ਇਸ ਕਰਕੇ ਕੋਈ ਸਵਾਲ ਨਹੀਂ ਹੈ ਵੀ ਅਸੀਂ ਕਿਉਂ ਚੱਕਣੇ ਆ। ਜੇ ਸਾਡੇ ਸਮਾਜ ਦੇ ਉੱਤੇ ਹਮਲੇ ਹੋ ਰਹੇ ਨੇ, ਜੇ ਸਾਡੇ ਸਮਾਜ ਨੂੰ ਨੀਚਾ ਦਿਖਾਇਆ ਜਾ ਰਿਹਾ, ਸਾਡੇ ਧਰਮ ਦੇ ਉੱਤੇ ਪ੍ਰਹਾਰ ਹੋ ਰਹੇ ਨੇ, ਤਾਂ ਅਸੀਂ ਉਹੀ ਮੁੱਦੇ ਚੱਕ ਰਹੇ ਹਾਂ। ਅਸੀਂ ਕਦੋਂ ਕਿਹੜੇ ਸਿੱਖ ਨੂੰ ਮਾੜਾ ਕਹਿ ਤਾ?
ਅਸੀਂ ਕਿਹੜੇ ਸਿੱਖ ਨੂੰ, ਜੇ ਤੁਸੀਂ ਕਹਿੰਦੇ ਸਿੱਖਾਂ ਦੀ ਆਵਾਜ਼ ਨਹੀਂ ਚੱਕਦੇ।
ਮਾੜਾ ਚੰਗਾ, ਮੇਰੀ ਗੱਲ ਸੁਣੋ।
ਅੱਜ ਪੰਜਾਬ ਨੂੰ, ਅੱਜ ਦੇਸ਼ ਨੂੰ ਆਜ਼ਾਦ ਹੋਏ 79 ਸਾਲ ਹੋ ਚੱਲੇ ਨੇ। 79 ਸਾਲਾਂ 'ਚ ਕਿਹੜਾ ਹਿੰਦੂ ਮੁੱਖ ਮੰਤਰੀ ਜਿਹੜਾ ਪੰਜਾਬ ਦੇ 'ਚ ਬਣਿਆ ਹੋਵੇ? ਜੇ ਇੱਕ ਸਿੱਖ ਜੱਟ ਬੰਦੇ ਹੀ ਜਿਹੜੇ, ਮੈਂ ਧਰਮ ਦੇ 'ਚ ਨਹੀਂ ਜਾ ਰਿਹਾ, ਫਿਰ ਵੀ ਇੱਕ ਸਿੱਖ ਜੱਟ ਹੀ ਬੰਦਾ ਪੰਜਾਬ ਦਾ ਹਰ ਵਾਰੀ ਮੁੱਖ ਮੰਤਰੀ। ਜੇ ਅਸੀਂ ਰੱਖ ਲਈ ਡਿਮਾਂਡ, ਜੇ ਅਸੀਂ 40 42% ਆ ਤੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਣਾ ਚਾਹੀਦਾ ਹੈ। ਅਸੀਂ ਕਿਸੇ ਨੂੰ ਵੱਟੇ ਤੇ ਨਹੀਂ ਮਾਰੇ। ਅਸੀਂ ਤਾਂ ਆਪਣੀ ਆਪਣੀ ਕਮਿਊਨਿਟੀ ਵਾਸਤੇ, ਆਪਣੇ ਧਰਮ ਵਾਸਤੇ ਆਪਣੀ ਗੱਲ ਕਰ ਰਹੇ ਹਾਂ, ਕਿਉਂਕਿ ਦੇਖੋ ਤੁਸੀਂ ਗੱਲ ਕਰਦੇ ਹਾਂ।
ਵੱਟੇ ਮਾਰਨਾ ਦੋ ਤਰ੍ਹਾਂ ਦਾ ਹੁੰਦਾ ਸਰ, ਠੀਕ ਹੈ? ਇੱਕ ਤੁਸੀਂ ਇਸ ਤਰ੍ਹਾਂ ਮੁੱਦੇ ਚੱਕ ਕੇ ਹਰ ਵਾਰੀ ਹਿੰਦੂ ਸਿੱਖ, ਹਿੰਦੂ ਸਿੱਖ, ਜਿਵੇਂ ਕਿ ਟੰਡਨ ਸਾਹਿਬ
ਅਸੀਂ ਕਦੋਂ ਕਿਹਾ ਹਿੰਦੂ ਸਿੱਖ?
ਨਹੀਂ ਕੀਤਾ
ਟੰਡਨ ਸਾਹਿਬ ਦੀ ਗੱਲ ਕਰੋ,
ਹਿੰਦੂ ਸਿੱਖ ਦਾ ਤੁਸੀਂ ਕਰ ਰਹੇ ਹੋ।
ਇਹ ਤਾਂ ਲਫ਼ਜ਼ ਨਹੀਂ ਗਿਆ
ਪਗੜੀ ਧਾਰੀ ਬਿਨਾ ਗੈਰ ਪਗੜੀ ਧਾਰੀ ਕੀ ਗੱਲ?
ਅਸੀਂ ਤਾਂ ਹਿੰਦੂ ਸਿੱਖ ਦਾ ਲਫ਼ਜ਼, ਹਿੰਦੂ ਸਿੱਖ ਦਾ ਲਫ਼ਜ਼ ਆ ਕੈਮਰੇ ਨੂੰ ਰਿਵਾਈਂਡ ਕਰਕੇ ਚਲਾ ਲਿਓ, ਤੁਸੀਂ ਕਿਹਾ ਹੈ।
ਅਸੀਂ ਨਹੀਂ ਕਿਹਾ
ਅਸੀਂ ਨਹੀਂ ਕਿਹਾ। ਅਸੀਂ ਤਾਂ ਜਾਗੋ ਕੱਢ ਰਹੇ ਆਪਣੇ ਹਿੰਦੂਆਂ ਨੂੰ
ਸਰ
ਹਾਂ,
ਜਗਾਉਣ ਲਈ, ਅਸੀਂ ਆਪਣੇ ਮੁੱਦੇ ਸਰਕਾਰ ਤੱਕ ਪਹੁੰਚਾਉਣ ਲਈ।
ਤੇ ਫਿਰ ਹਿੰਦੂਆਂ ਦੀ ਗੱਲ ਸਰ ਟੰਡਨ ਸਾਹਿਬ ਨੇ ਕੀਤੀ ਹੈ ਸਰ,
ਸਾਡੇ
ਨਹੀਂ, ਮੈਂ ਇੱਕ ਗੱਲ,
ਕਰੋ, ਕਲੀਅਰ ਕਰੋ,
ਸੁਣਵਾਈ ਨਹੀਂ ਕੀਤੀ ਉਹਨੇ।
ਮੈਂ ਬਿਲਕੁਲ, ਮੈਂ ਤਾਂ ਕਹਿਣਾ, ਮੈਂ ਜਿਸ ਧਰਮ 'ਚ ਪੈਦਾ ਹੋਇਆ ਮੈਂ ਉਹਦੀ ਗੱਲ ਪਹਿਲਾਂ
ਕਲੀਅਰ ਕਰੋ ਕੀ ਗੱਲ ਹੋਈ ਹਾਲੇ। ਹਾਂ,
ਅਸੀਂ ਤਾਂ ਉਹਦੀ ਗੱਲ ਹੀ ਕਰਾਂਗੇ ਨਾ।
ਕਰਾਂਗਾ,
ਤੇ
ਤੇ ਮੈਡਮ ਮੈਂ ਕਿਉਂ ਗੱਲ ਕਰੂੰਗਾ?
ਮੈਂ ਤਾਂ ਉਹਦੀ ਗੱਲ ਪਹਿਲਾਂ ਕਰਾਂਗਾ। ਚਲੋ ਇੱਕ ਗੱਲ ਦੱਸੋ,
ਕਿਆ ਅਸੀਂ ਆਪਣੇ ਧਰਮ 'ਚ ਪੈਦਾ ਹੋ ਕੇ ਆਪਣੇ ਧਰਮ ਦਾ ਹਾ ਦਾ ਨਾਰਾ ਵੀ ਨਹੀਂ ਮਾਰ ਸਕਦੇ?
ਭਾਈਚਾਰੇ ਦੀ ਗੱਲ ਫਿਰ ਕਿਵੇਂ ਆਉਂਦੀ ਹੈ ਇੱਥੇ?
ਇੱਕ ਗੱਲ ਹੋਰ ਸੁਣੋ, ਪੰਜਾਬ, ਇੱਕ ਮਿੰਟ ਜੀ, ਪੰਜਾਬ ਦੇ ਅੰਦਰ,
ਨਹੀਂ, ਭਾਈਚਾਰੇ ਦਾ ਮੈਡਮ ਸਾਡੇ ਮੋਢੇ ਬੜੇ ਕਮਜ਼ੋਰ ਨੇ। ਅਸੀਂ ਸਾਰੀ ਉਮਰ, ਇੱਕ ਮਿੰਟ, ਅਸੀਂ ਪ੍ਰਧਾਨ ਜੀ ਭਾਈ
ਮਤਲਬ ਜਦ ਮੋਢੇ ਕਮਜ਼ੋਰ ਹੈ ਤੇ ਸਵਾਲ
ਇੱਕ ਮਿੰਟ, ਮੈਨੂੰ ਇੱਕ ਗੱਲ ਦੱਸੋ।
ਭਾਈਚਾਰਾ ਨਿਭਾਉਂਦੇ ਨਿਭਾਉਂਦੇ 37 ਟਾਂਕੇ ਲਵਾ ਲਏ, ਭਾਈਚਾਰਾ ਨਿਭਾਉਂਦੇ ਨਿਭਾਉਂਦੇ ਹੱਥ ਬਣਾ ਲਏ, ਭਾਈਚਾਰਾ ਹੀ ਨਿਭਾ ਰਹੇ ਸੀਗੇ।
ਹਾਂ ਹੱਥ ਬਣਾ ਲਿਆ।
ਕਿੰਨਾ ਭਾਈਚਾਰਾ ਨਿਭਾਈਏ,
ਨਹੀਂ ਚਲੋ ਇਹੀ ਕੀਤਾ ਸੀ ਨੰਗੇ ਨਿਹੰਗਾਂ ਨੂੰ ਨੀਲਾ ਬਾਣਾ ਦੇਖ ਕੇ ਥਾਪਰ ਸਾਹਿਬ ਨੇ ਉਹਨਾਂ ਨੂੰ ਨਮਸਕਾਰ ਹੀ ਕੀਤਾ ਸੀ, ਉਹਨਾਂ ਤੇ ਕਿਰਪਾਨਾਂ ਮਾਰਤੀਆਂ।
ਨਿਹੰਗਾਂ ਨੂੰ ਵੀ ਹੱਥ ਹੀ ਜੋੜੇ ਸੀ ਇਹਨਾਂ ਨੇ।
ਕਿੰਨਾ ਭਾਈਚਾਰਾ ਨਿਭਾਇਆ
ਹੁਣ ਕਿੰਨਾ ਕੁ ਭਾਈਚਾਰਾ ਨਿਭਾਣਾ?
ਕਿੰਨਾ ਭਾਈਚਾਰਾ ਨਿਭਾ ਲਈਏ?
ਇੱਕ ਗੱਲ ਮੈਨੂੰ ਦੱਸੋ, ਤੁਸੀਂ ਕਹਿੰਦੇ ਹਿੰਦੂ ਮੁੱਖ ਮੰਤਰੀ ਕਿਉਂ?
ਦੱਸੋ ਨਾ।
49% ਹਿੰਦੂ ਆਬਾਦੀ ਹੈ ਪੰਜਾਬ ਦੇ ਅੰਦਰ। ਪੰਜਾਬ ਦੇ ਅੰਦਰ ਜਦੋਂ ਦੀਆਂ ਵੀ ਸਰਕਾਰਾਂ ਆਈਆਂ, ਮੁਸਲਿਮ ਬੋਰਡ ਵੀ ਬਣਿਆ ਹੈ, ਦਲਿਤ ਬੋਰਡ ਵੀ ਬਣਿਆ ਹੋਇਆ, ਈਸਾਈ ਬੋਰਡ ਵੀ ਬਣਿਆ ਹੋਇਆ। ਕਿਆ ਹਿੰਦੂ ਬੋਰਡ, ਸਨਾਤਨ ਧਰਮ ਬੋਰਡ ਬਣਨਾ ਜ਼ਰੂਰੀ ਨਹੀਂ ਹੈ, ਜਿਹੜਾ ਹਿੰਦੂ ਉਹ ਸਨਾਤਨ ਦੀਆਂ ਗੱਲਾਂ ਜਿਹੜੀਆਂ ਮੁੱਖ ਮੰਤਰੀ ਤੱਕ ਪਹੁੰਚਾ ਸਕੇ ਔਰ ਆਪਣਾ ਪੱਖ ਰੱਖ ਸਕੇ ਸਨਾਤਨ ਧਰਮ?
ਸਰ, ਇਹ ਤਾਂ ਉਹੀ ਗੱਲ ਹੋ ਗਈ, ਕੱਲ ਨੂੰ ਇੱਧਰ ਸ਼ੋਅ ਚਾਹੇ ਉੱਧਰ, ਫਿਰ ਹਿੰਦੂ ਰਾਸ਼ਟਰ ਦਾ ਮੁੱਦਾ ਮੈਨੂੰ ਲੱਗਦਾ 2 ਸਾਲ ਪਹਿਲਾਂ ਆਪਾਂ ਚੱਕਿਆ ਸੀ, ਫਿਰ ਉਹੀ ਗੱਲ,
ਨਹੀਂ, ਅਸੀਂ ਹਿੰਦੂ ਰਾਸ਼ਟਰ ਦਾ ਕਹਿੰਦੇ ਹੀ ਨਹੀਂ।
ਅਸੀਂ ਹਿੰਦੂ ਰਾਸ਼ਟਰ ਦੀ ਗੱਲ।
ਅਸੀਂ ਹਿੰਦੂ ਰਾਸ਼ਟਰ ਕਹਿੰਦੇ ਮਤਲਬ
ਕਿਵੇਂ ਕਹਿ ਰਹੇ ਹੋ ਕਿ ਹਿੰਦੂ ਮੁੱਖ ਮੰਤਰੀ ਹੋਵੇ, ਹਿੰਦੂ ਹੀ ਪੰਜਾਬ ਚਲਾਵੇ, ਹਿੰਦੂ ਹੀ ਹਰ ਇੱਕ
ਜਦ ਨਹੀਂ,
ਨਹੀਂ, ਅਸੀਂ ਕਦੋਂ ਕਹਿੰਦੇ ਆ ਵੀ
ਪੋਸਟ?
ਨਹੀਂ ਕਿ
ਹਿੰਦੂ ਹੀ ਹੋਵੇ? ਅਸੀਂ
ਗੱਲ ਇਹੀ ਆ ਰਹੀ
ਨਹੀਂ, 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 ਨਹੀਂ।
ਨਾ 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 ਨਾ, ਇੱਕ ਮਿੰਟ, ਅਸੀਂ ਮੈਡਮ ਇਹ ਨਹੀਂ ਕਹਿੰਦੇ ਹਿੰਦੂ ਹੀ ਹੋਵੇ। ਅਸੀਂ ਕਹਿੰਦੇ ਆ ਜੇ 78 ਸਾਲ ਤੋਂ, 79 ਸਾਲ ਤੋਂ ਇੱਕ ਕਮਿਊਨਿਟੀ ਦੇ ਬੰਦੇ ਨੂੰ ਮੌਕਾ ਦਿੱਤਾ ਜਾਂਦਾ, ਇੱਕ ਮੌਕਾ ਹਿੰਦੂਆਂ ਨੂੰ ਵੀ ਦੇ ਕੇ ਦੇਖਿਆ ਜਾਵੇ।
ਸਰ, ਜਨਤਾ ਨੇ ਚੁਣਨਾ ਨਾ, ਜਨਤਾ ਚੁਣਨਾ।
ਅਸੀਂ ਵੀ ਜਨਤਾ ਨੂੰ ਹੀ ਜਗ੍ਹਾ, ਅਸੀਂ ਭਾਰ ਥੋੜੀ ਪਾ ਰਹੇ ਆ।
2 ਸਾਲ ਤੋਂ ਤੁਸੀਂ ਜਨਤਾ ਨੂੰ
ਅਸੀਂ
ਇਹ ਜਾਗੋ
ਜਗਾ ਰਹੇ ਹੋ, ਜਨਤਾ ਤਾਂ ਜਾਗੀ ਨਹੀਂ।
ਹਿੰਦੂਆਂ ਨੂੰ ਜਗਾ ਕੇ ਇਹੀ ਕਹਿ ਰਹੇ ਹਾਂ,
ਮੈਡਮ, ਇਹ ਜਾਗੋ, ਤੁਸੀਂ ਸਵਾਲ ਕੀਤਾ ਜਾਗੋ ਕਿਉਂ?
ਕਿਹੜੀ ਜਨਤਾ ਨੂੰ ਜਗਾ ਰਹੇ? ਹਾਂਜੀ
ਹਿੰਦੂਆਂ ਨੂੰ, ਸਨਾਤਨੀਆਂ ਨੂੰ ਜਗਾਉਣ ਦੇ ਲਈ, ਉਹਨਾਂ ਨੂੰ ਅਵੇਅਰ ਕਰਨ ਲਈ ਵੀ ਇੰਨੇ ਸਾਲ ਧੱਕੇ ਖਾ ਲਏ, ਕੁੱਟ ਖਾ ਲਈ, ਕਿਰਪਾਨਾਂ ਖਾ ਲੀਆਂ,
ਉਹਨਾਂ ਨੂੰ ਜਗਾ ਰਹੇ ਵੀ ਇੱਕ ਮੌਕਾ ਜਿਹੜੇ
ਕਿਰਪਾਨਾਂ ਖਾ ਲੀਆਂ, ਗੋਲੀਆਂ ਖਾ ਲਈਆਂ।
ਅੱਤਵਾਦ ਵੇਲੇ ਗੋਲੀਆਂ ਖਾ ਲੀਆਂ, ਹੁਣ ਆਪਾਂ ਉਹ ਮੌਕਾ ਨਾ ਦਈਏ ਉਹਨਾਂ ਨੂੰ, ਡਟ ਕੇ ਮੁਕਾਬਲਾ ਕਰੀਏ। ਜੇ ਹਿੰਦੂ ਸੰਗਠਨ ਹੋਣਗੇ, ਸਨਾਤਨ ਧਰਮ ਸੰਗਠਨ ਹੋਊਗਾ ਤੇ ਆਪਣੇ ਆਪ ਹਿੰਦੂ ਜਿੱਤ ਕੇ ਜਾਣਗੇ ਤੇ ਆਪੇ ਮੁੱਖ ਮੰਤਰੀ ਹਿੰਦੂ ਬਣੇਗਾ। ਕਿਉਂ ਨਹੀਂ ਬਣੇਗਾ?
ਰਾਹੁਲ ਜੀ, ਮੈਂ ਇੱਥੇ ਨਾ ਭਾਈਚਾਰੇ ਤੇ ਆਉਂਗੀ, ਠੀਕ ਹੈ? ਖੰਨਾ ਤੁਸੀਂ ਇਕੱਲੇ ਗਏ ਸੀ, ਯੋਗੇਸ਼ ਬਖਸ਼ੀ ਸੀਗੇ, ਬਾਕੀਆਂ ਨੂੰ ਨਾਲ ਕਿਉਂ ਨਹੀਂ ਲੈ ਕੇ ਗਏ? ਅੱਜ ਇੱਕ
ਪਰਿਵਾਰ ਦੇ, ਦੇਖੋ, ਨਹੀਂ, ਇਹ ਕੋਈ ਗੱਲ ਪਰਿਵਾਰ, ਇਹ ਪਰਿਵਾਰ ਦੇ ਨੇ, ਬਾਕੀ ਹੋਰ ਸਾਰੇ।
ਇੱਕ ਮਿੰਟ, ਇੱਕ ਮਿੰਟ, ਸਵਾਲ ਇਹ ਨਹੀਂ ਹੈ, ਮੈਂ ਜਵਾਬ ਦਿੰਦਾ ਇਹਦਾ। ਗੱਲ ਇਹ ਵੀ ਉੱਥੇ ਜਿਹੜੇ ਲੜ ਰਹੇ ਸੀ, ਸਨਾਤਨੀ ਹੀ ਲੜ ਰਹੇ ਸੀ ਨਾ, ਉਹ ਸਾਡੇ ਹੀ ਭਰਾ ਸੀਗੇ ਨਾ, ਅਸੀਂ ਜਗਾਇਆ ਸੀ। ਇੱਕ ਮਿੰਟ, ਇੱਕ ਮਿੰਟ ਸੁਣੋ ਹੁਣ। ਤੁਸੀਂ ਕਿਹਾ ਜਾਗੋ, ਉਹ ਜਾਗੋ ਦਾ ਅਸਰ ਸੀ।
ਇੱਥੋਂ ਹੀ ਭਰਾ ਗਏ।
ਉਹ ਜਾਗੋ ਦਾ ਅਸਰ ਸੀ। ਇੱਕ ਮਿੰਟ, ਉਹ ਜਾਗੋ ਦਾ ਅਸਰ ਸੀ ਕਿ ਉੱਥੇ ਆਮ ਪਬਲਿਕ ਨੂੰ ਲੀਡਰਾਂ ਦੀ ਲੋੜ ਨਹੀਂ ਵੀ ਆਮ ਪਬਲਿਕ ਨੇ ਆਪ ਆਪਣੀ ਲੜਾਈ ਲੜੀ, ਉਹ ਜਾਗੋ ਦਾ ਅਸਰ ਸੀਗਾ।
ਗੱਲ ਮੈਂ ਹੋਰ ਦੱਸਣਾ ਚਾਹੁੰਦਾ, ਜਿਹੜਾ ਜਾਗੋ ਕੋਰ ਗਰੁੱਪ ਬਣਿਆ ਪੰਜਾਬ ਲੈਵਲ ਤੇ, ਉਹ ਸਾਰਾ ਜਾਗੋ ਗਰੁੱਪ ਜਾਣ ਦੀ ਉੱਥੇ ਆਵਸ਼ਕਤਾ ਨਹੀਂ।
ਇਹੀ ਅਸੀਂ ਚਾਹੁੰਦੇ।
ਜਾਗੋ ਗਰੁੱਪ ਦੇ ਮੈਂਬਰ ਨੇ ਜੇ ਗਏ, ਸਮਝ ਲਓ ਸਾਰਾ ਜਾਗੋ ਗਰੁੱਪ ਚਲਾ ਗਿਆ।
ਸਰ, ਕੀ ਮਕਸਦ ਹੈ ਜਾਗੋ ਗਰੁੱਪ? ਮਤਲਬ ਇੰਨਾ ਵਾਦ ਵਿਵਾਦ ਫੇਰ ਵੀ ਆਪਾਂ ਕੰਟੀਨਿਊ ਕਰਨਾ ਹੈ। ਹੁਣ ਲੁਧਿਆਣੇ ਦੇ ਵਿੱਚ ਵੀ ਰੂਪਰੇਖਾ ਨਵੀਂ ਤਿਆਰ ਹੋ ਰਹੀ ਹੈ।
ਵਾਦ ਵਿਵਾਦ ਕੋਈ ਨਹੀਂ ਹੈ ਜੀ। ਇਹ ਸਿਰਫ ਇਹ ਹੈ ਵੀ ਜਿਹੜੇ ਪੀੜਤ ਨੇ ਇਸ ਟਾਈਮ, ਹਿੰਦੂ ਪੀੜਤ ਨੇ, ਹਿੰਦੂ ਆਪਣੀ ਗੱਲ ਆਵਾਜ਼ ਬੁਲੰਦ ਕਰ ਰਹੇ। ਇਸ ਟਾਈਮ ਤਾਂ ਉਹ ਕੰਮ ਚੱਲ ਰਿਹਾ ਵੀ ਤੁਹਾਨੂੰ ਕੁੱਟਿਆ ਵੀ ਆ, ਰੋਣ ਵੀ ਨਹੀਂ ਦੇਣਾ। ਅਸੀਂ ਆਵਾਜ਼ ਬੁਲੰਦ ਕਰਨ ਦੇ ਲਈ ਆਪਣਾ ਜਿਹੜੀ ਭਾਈਚਾਰਕ ਸਾਂਝ ਨੂੰ ਅਸੀਂ ਬਣਾ ਕੇ ਚੱਲਦੇ ਆ ਰਹੇ ਆ, ਪਰ ਦੂਜੇ ਪਾਸਿਓਂ ਜੇ ਰਿਸਪੌਂਸ ਨਹੀਂ ਆ, ਅਸੀਂ ਉਸ ਰਿਸਪੌਂਸ ਦੀ ਗੱਲ ਵੀ ਨਹੀਂ ਕਰਦੇ। ਅਸੀਂ ਹੁਣ ਜਾਗੋ ਦਾ ਮੇਨ ਮਕਸਦ ਇਹ ਆ ਵੀ ਜਿਹੜੇ ਸਾਡੇ ਧਰਮ ਦੇ ਪ੍ਰੇਮੀ, ਜਿਹੜੇ ਧਰਮ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਉਹਨਾਂ ਦੇ ਲਈ ਆਪਣੀ ਆਵਾਜ਼ ਬੁਲੰਦ ਕਰਨਾ, ਤਾਂ ਕਿ ਜਿਹੜੇ ਲੋਕ ਸੁੱਤੇ ਪਏ ਨੇ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਜਾਗੋ ਦਾ ਮਤਲਬ ਇਹ ਆ, ਜਾਗੋ ਦਾ ਮਤਲਬ ਇਹ ਨਹੀਂ ਆ ਵੀ ਕਿਸੇ ਦੇ ਖਿਲਾਫ ਅਸੀਂ ਟ੍ਰੇਨਿੰਗ ਦੇ ਕੇ ਉਹਨਾਂ ਦੇ ਖਿਲਾਫ ਬੰਦੇ ਖੜੇ ਕਰਨੇ ਆ। ਹਿੰਦੂ ਸ਼ੁਰੂ ਤੋਂ ਨਾ ਕਦੀ ਕਿਸੇ ਦਾ ਹਿੰਦੂਆਂ ਨੇ ਮਾੜਾ ਕੀਤਾ, ਨਾ ਮਾੜੀ ਸੋਚ ਰੱਖਦੇ ਆ। ਇਹ ਜਿਹੜੀ ਜਾਗੋ ਦਾ ਸਿਸਟਮ ਆ, ਉਹਦਾ ਇਹ ਆ ਵੀ ਜਿਹੜੇ ਪੰਜਾਬ ਦੇ ਵਿੱਚ ਹਿੰਦੂਤਵ ਦੀ ਆਵਾਜ਼ ਨੂੰ ਬੁਲੰਦ ਕਰਦੇ ਆ ਜਾਂ ਹਿੰਦੂਤਵ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਇੱਕ ਮੰਚ ਤੇ ਲਿਆਉਣ ਦੇ ਲਈ ਜਾਗੋ ਦਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਗਿਆ।
ਮੈਨੂੰ ਇੱਕ ਇਹ ਦੇਖੋ, ਜਾਗੋ ਦੀ ਇਹ ਗੱਲ ਹੈ, ਕੱਲ ਅਸੀਂ ਜਾਗੋ ਜਾਗੋ ਅਸੀਂ ਜਿੱਥੇ ਆਪਣੇ ਸਮਾਜ ਨੂੰ ਜਗਾ ਰਹੇ ਨਾ, ਉੱਥੇ ਅਸੀਂ ਸਰਕਾਰਾਂ ਨੂੰ ਵੀ ਜਗਾ ਰਹੇ ਹਾਂ। ਕੀ ਚਾਹੁੰਦੀਆਂ ਸਰਕਾਰਾਂ? ਕਿ ਜਿਹੜੇ ਹਿੰਦੂਤਵ ਦੀ ਆਵਾਜ਼ ਚੱਕਣ ਵਾਲੇ ਲੋਕ ਪੰਜਾਬ ਦੇ ਵਿੱਚ ਸਾਡੇ ਕੰਮ ਕਰ ਰਹੇ ਆ, ਉਹਨਾਂ ਤੇ ਮੇਰੇ ਵਰਗੇ ਹਮਲੇ ਹੋਣ। ਕੀ ਸੁਰੱਖਿਆ ਉਹਨਾਂ ਦੀ?
ਕੀ ਸੁਰੱਖਿਆ ਇਹਨਾਂ ਦੀ?
ਦੱਸੋ ਇਹਨਾਂ ਦੀ ਕੀ ਸੁਰੱਖਿਆ? ਭਾਈ ਸਾਹਿਬ ਦੀ ਕੀ ਸੁਰੱਖਿਆ, ਦੱਸੋ?
ਰੇਕੀ ਹੋ ਰਹੀਆਂ ਨੇ।
ਰੇਕੀਆਂ ਹੋ ਰਹੀਆਂ ਇਹਨਾਂ ਦੀਆਂ, ਜਿੱਦਾਂ ਲਿੱਤੇ ਹੋਏ ਚਾਰ ਚਾਰ ਬੰਦੇ ਇਹਨਾਂ ਕੋਲ ਪਹਿਲਾਂ ਸੀ, ਇਹਨਾਂ ਕੋਲ ਅੱਜ ਇੱਕ ਵੀ ਹੈ ਨਹੀਂ। ਨਸ਼ੇੜੀਆਂ ਨੂੰ ਗਨਮੈਨ ਦਿੱਤੇ ਜਾ ਰਹੇ ਆ।
ਜੇ ਚਾਰ ਚਾਰ ਬੰਦੇ ਸਾਡੇ ਕੋਲ ਸੀ, ਅੱਜ ਕਿਉਂ ਨਹੀਂ ਹੈਗੇ? ਮੈਂ ਚਾਹੁੰਦੇ ਵਾਈ
ਉਹ ਚਾਹੁੰਦੇ ਆ ਵੀ ਗੋਰੇ ਥਾਪਰ ਮੰਗਣਾ, ਗੋਰਾ ਥਾਪਰ ਤਾਂ ਬਚ ਗਿਆ, ਇੱਕ ਤਾਂ ਮਰੇ।
ਮਰੇ।
ਸਰਕਾਰ ਇਹ ਚਾਹੁੰਦੀ ਹੈ, ਸਰਕਾਰ ਏਦਾਂ ਕਰੇ, ਸਰਕਾਰ ਉਹਦੀ ਬਲੀ ਲੈ ਲਵੇ ਸਾਡੀ, ਮਾਰ ਦੇ ਗੋਲੀ।
ਚਲੋ ਇੱਕ ਮਿੰਟ ਥਾਪਰ ਸਾਹਿਬ।
ਜੇ ਬਲੀ ਦੇਣੀ ਹੈ ਸਰ, ਫਿਰ ਜਾਗੋ ਦਾ ਕੀ ਮਤਲਬ ਹੈ?
ਜਾਗੋ ਤਾਂ ਹੀ ਜਗਾਇਆ ਜਾ ਰਿਹਾ ਲੋਕਾਂ ਨੂੰ।
ਚਲੋ, ਕਿਸੇ ਵੇਲੇ ਕੁਰਬਾਨੀ ਦੇ ਕੇ ਵੀ ਨਾ ਸਮਾਜ ਜਗਾਇਆ ਜਾਂਦਾ, ਠੀਕ ਹੈ? ਤੁਸੀਂ ਦੇਖੋ ਜਿਹੜੀਆਂ ਜਾਗਾਂ, ਜਾਗੋ ਪਟਿਆਲੇ ਚੱਲੀ, ਲੁਧਿਆਣੇ ਚੱਲੀ, ਬਠਿੰਡਾ, ਅੰਮ੍ਰਿਤਸਰ, ਫਗਵਾੜੇ ਹਾਈ, ਉਹ ਥਾਪਰ ਸਾਹਿਬ ਦੇ ਹਮਲੇ ਤੋਂ ਬਾਅਦ ਹੀ ਹੋਇਆ ਨਾ। ਤੁਸੀਂ ਗੱਲ ਸਮਝੋ, ਅਗਰ ਅਸੀਂ ਆਪਣਾ ਹੱਕ ਮੰਗ ਲਿਆ, ਅਗਰ ਤਿਲਕਧਾਰੀ ਨੇ ਕਹਿਤਾ, ਇੱਕ ਭਗਵਾਧਾਰੀ ਨੇ ਕਹਿਤਾ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਵੇ, ਤਾਂ ਇਤਰਾਜ਼ ਕਿਉਂ?
ਦੱਸੋ ਨਾ ਮੇਰੀ ਗੱਲ, ਪਿਛਲੇ 1966 ਤੋਂ ਬਾਅਦ ਜਿੰਨੇ ਵੀ ਮੁੱਖ ਮੰਤਰੀ ਆਏ ਨੇ, ਸਾਰੇ ਜੱਟ ਸਮਾਜ ਤੋਂ ਆਏ ਨੇ, ਆਏ ਨੇ ਨਾ?
ਸਰ, ਇਤਰਾਜ਼ ਤਾਂ ਹੁਣ ਰੋਹਿਤ
ਸਾਨੂੰ ਦਿੱਤਾ ਕੀ ਹੈ?
ਸਰ, ਫਿਰ ਇਹ ਜਨਤਾ ਨੂੰ ਪਤਾ ਹੋਣਾ ਚਾਹੀਦਾ, ਜਨਤਾ ਨੂੰ ਪਤਾ ਹੋਣਾ ਚਾਹੀਦਾ।
ਨਸ਼ਾ, ਗੈਂਗਸਟਰ, ਭ੍ਰਿਸ਼ਟਾਚਾਰ।
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਗਈ ਸੀ ਨਾ, ਉਹ ਲਹਿਰ ਸੀਗੀ। ਹਰ ਇੱਕ ਪਬਲਿਕ ਨੇ ਨਾ ਬਿਨਾਂ ਸੋਚੇ ਸਮਝੇ ਝਾੜੂ ਤੇ ਹੀ ਜਾ ਕੇ ਵੋਟ ਪਾਇਆ ਸੀ, ਠੀਕ ਹੈ? ਉਹ ਉਹਨਾਂ ਦੀ ਮਤ, ਉਹਨਾਂ ਦੀ ਸੋਚ ਸੀਗੀ। ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਹਿੰਦੂ ਹੋਵੇ, ਤੇ ਜਨਤਾ ਨੂੰ ਚਾਹੀਦਾ ਨਾ ਤੁਸੀਂ ਤੇ ਤੁਸੀਂ ਇਹ ਜਨਤਾ, ਤੁਸੀਂ ਹਮਲੇ ਕਰਕੇ ਹਿੰਦੂ ਹਿੰਦੂ ਕਰਕੇ, ਜਨਤਾ ਦੇ ਵਿੱਚ ਸਿੱਖ ਵੀ ਹੈ, ਮੁਸਲਿਮ ਵੀ ਹੈ, ਕ੍ਰਿਸਚਨ ਵੀ, ਸਾਰੇ ਹੈ।
ਜਨਤਾ ਨੂੰ ਅਸੀਂ ਤਾਂ ਆਪਣੇ ਸਮਾਜ ਨਾਲ ਸਵਾਲ ਚੱਕਣ ਜਾ ਰਹੇ ਹਾਂ।
ਹਾਂਜੀ।
ਮੈਂ ਤਾਂ ਨਹੀਂ ਕਿਹਾ ਵੀ ਕਿਸੇ ਮੁਸਲਿਮ ਸਮਾਜ ਦੇ ਬੰਦੇ ਨੂੰ ਵੀ ਭਾਈ ਤੂੰ ਮੁੱਖ ਮੰਤਰੀ ਹਿੰਦੂ ਬਣਾਉਣ ਸਾਡਾ ਸਹਿਯੋਗ ਕਰੀ। ਮੈਂ ਤਾਂ ਕਿਸੇ ਈਸਾਈ ਸਮਾਜ ਨੂੰ ਨਹੀਂ ਕਿਹਾ ਮੈਂ ਹਿੰਦੂ ਮੁੱਖ ਮੰਤਰੀ ਬਣਾਉਣ ਸਾਡਾ ਸਹਿਯੋਗ ਕਰੀ। ਮੈਂ ਕਿਸੇ ਸਿੱਖ ਸਮਾਜ ਦੇ ਵਿਅਕਤੀ ਨੂੰ ਨਹੀਂ ਕਿਹਾ ਵੀ ਤੂੰ ਜਾ ਕੇ ਸਾਡੇ ਹਿੰਦੂ ਮੁੱਖ ਮੰਤਰੀ ਸਾਨੂੰ ਸਹਿਯੋਗ ਕਰੀ। ਮੈਂ ਤਾਂ ਆਪਣੇ ਸਮਾਜ ਕੋਲ ਜਾਣਾ, ਮੈਂ ਤਾਂ ਤਿਲਕਧਾਰੀ ਵਾਲੇ ਸਮਾਜ ਕੋਲ ਜਾਣਾ, ਮੈਂ ਤਾਂ ਸਨਾਤਨੀ ਕੋਲ ਜਾਣਾ, ਚਾਹੇ ਉਹ ਸਨਾਤਨੀ ਜਿਹੜਾ ਮਰਜ਼ੀ ਹੋਵੇ, ਚਾਹੇ ਗੁਰੂ ਘਰ ਜਾਂਦਾ ਹੋਵੇ, ਚਾਹੇ ਮੰਦਰਾਂ 'ਚ ਜਾਂਦਾ ਹੋਵੇ, ਚਾਹੇ ਡੇਰਿਆਂ 'ਚ ਜਾਂਦਾ ਹੋਵੇ। ਮੈਂ ਤਾਂ ਉਹਨਾਂ ਕੋਲ ਜਾ ਕੇ ਸਵਾਲ ਕਰਨਾ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਬਣਾਉਣਾ। ਸਾਨੂੰ ਪ੍ਰਭੂ ਸ਼੍ਰੀ ਰਾਮ ਜੀ ਦਾ ਰਾਜ ਚਾਹੀਦਾ, ਜਿੱਥੇ ਨਾ ਕੋਈ ਡਰ ਹੋਵੇ, ਜਿੱਥੇ ਨਾ ਕੋਈ ਭੈ ਹੋਵੇ।
ਮੁੱਕਦੀ ਗੱਲ ਕੀ ਹੈ ਹੁਣ, ਕੀ ਅੱਗੇ ਕੀ ਕਰਨਾ ਤੁਸੀਂ?
ਜਾਗੋ ਬੁਲਾਉਣ ਦਾ ਦਿਲ ਕਰਦਾ ਪਿਆ।
ਫੇਰ ਇੱਕ ਵਾਰੀ ਕਿੱਥੇ?
ਲੁਧਿਆਣੇ ਸ਼ਹਿਰ 'ਚ।
ਅੱਛਾ।
ਸਾਰੇ ਲੁਧਿਆਣੇ ਦੇ ਲੋਕ ਦੇਖਦੇ ਪਏ ਨੇ, ਕਹਿੰਦੇ ਤੁਸੀਂ ਅੰਮ੍ਰਿਤਸਰ ਚਲੇ ਜਾਂਦੇ ਹੋ, ਕਹਿੰਦੇ ਨਹੀਂ ਨਹੀਂ, ਸੁਣ ਤਾਂ ਲਓ, ਕਹਿੰਦੇ ਬਠਿੰਡੇ ਚਲੇ ਜਾਂਦੇ ਹੋ, ਫਗਵਾੜੇ ਚਲੇ ਜਾਂਦੇ ਹੋ, ਹੈਂ ਲੁਧਿਆਣੇ ਕਿਉਂ ਨਹੀਂ ਕਰਦੇ ਜਾਗੋ?
ਫੇਰ ਤੁਹਾਨੂੰ ਡੱਕ ਕੇ ਅੰਦਰ ਬੰਦ ਕਰ ਦੇਣਾ।
ਲੁਧਿਆਣੇ ਸ਼ਹਿਰ ਦੇ ਵਿੱਚੋਂ ਮੈਸੇਜ ਆ ਰਹੇ ਆ, ਅਲੱਗ-ਅਲੱਗ ਹਿੰਦੂ ਸਮਾਜ ਦੇ ਜਿਹੜੇ ਲੋਕ ਨਾ ਪ੍ਰੇਮ ਕਰਦੇ ਨੇ, ਆ ਰਹੇ ਨੇ ਪੁਰੀ ਸਾਹਿਬ।
ਬਿਲਕੁਲ।
ਕੀ ਕੀ ਮੈਸੇਜ ਆ ਉਹ ਕਹਿ ਰਹੇ ਨੇ, ਕਹਿੰਦੇ ਲੁਧਿਆਣੇ ਜਾਗੋ ਕਿਉਂ ਨਹੀਂ ਬੁਲਾਉਂਦੇ?
ਕਿੰਨੇ ਕੁ ਮੈਸੇਜ ਆਏ, ਕਿੰਨੇ ਬੰਦੇ ਤੁਹਾਨੂੰ ਇਹ ਕਹਿ, ਗਿਣਤੀ ਕੋਈ?
ਕਹਿੰਦੇ ਹਮਲਾ ਕਿੱਥੇ ਹੋਇਆ? ਕਹਿੰਦੇ ਲੁਧਿਆਣੇ ਹੋਇਆ ਨਾ। ਕਹਿੰਦੇ ਲੁਧਿਆਣੇ ਜਾਗੋ ਕਿਉਂ ਨਹੀਂ ਕਰਦੇ? ਹੁਣ ਤਾਂ ਲੁਧਿਆਣੇ ਮਨ ਆ ਜਾਗੋ ਕਰਨ ਦਾ। ਦਸੰਬਰ 'ਚ ਮਨ ਬਣਾ ਰਹੇ ਹਾਂ ਅਸੀਂ ਸਾਰੇ ਲੋਕ, ਇੱਕ ਵਾਰੀ ਫੇਰ ਡਿਸਕਸ਼ਨ ਕਰਾਂਗੇ ਵੀ ਦਸੰਬਰ ਦੇ ਵਿੱਚ।
ਉਮੀਦ ਹੈ ਕਿ ਪ੍ਰਸ਼ਾਸਨ ਨਾਲ ਖੜੇਗਾ ਇਸ ਵਾਰੀ?
ਪ੍ਰਸ਼ਾਸਨ ਦੀ ਕਿਉਂ, ਸਾਡਾ ਸਮਾਜ ਖੜੇ ਸਾਡੇ ਨਾਲ, ਸਾਡਾ ਸਮਾਜ ਸਾਡੇ ਨਾਲ
ਅਸੀਂ ਸਮਾਜ ਦੀ ਗੱਲ ਕਰ ਰਹੇ ਹਾਂ, ਪ੍ਰਸ਼ਾਸਨ ਦੀ ਗੱਲ ਕਰੋ। ਅਸੀਂ ਸਮਾਜ ਨਹੀਂ
ਇਕੱਠ ਕਰਨ ਤੋਂ ਪਹਿਲਾਂ, ਖੰਨੇ ਜਾਣ ਤੋਂ ਪਹਿਲਾਂ ਵੀ ਰੋਕਿਆ ਗਿਆ ਸੀ,
ਮੈਡਮ
ਸਾਡਾ ਸਮਾਜ
ਹੁਣ
ਰੋਕੀ ਜਾ, ਅਸੀਂ ਗਏ ਨਹੀਂ। ਜੇ ਸਾਨੂੰ ਪ੍ਰਸ਼ਾਸਨ ਰੋਕੇ ਤੇ ਕਿ ਅਸੀਂ ਪਹੁੰਚੇ ਨਹੀਂ।
ਅਸੀਂ ਗਏ ਨਹੀਂ। ਅਸੀਂ ਕਿਹਾ ਕਿ ਧਰਮ ਦਿਖਾਵਾ ਕਰਨੀ ਹੈ, ਆਹ ਦਿਖਾਣਾ ਆਪਣੇ।
ਅਸੀਂ ਦੇਖੋ ਗਲਤ ਕੰਮ ਨਹੀਂ ਕਰ ਰਹੇ, ਅਸੀਂ ਆਪਣੇ ਸਮਾਜ ਦੇ ਖੜੇ ਆ। ਅਸੀਂ ਪ੍ਰਸ਼ਾਸਨ ਦੇ ਕੋਈ ਪਰਵਾਹ ਨਹੀਂ, ਅਸੀਂ ਖੜੇ ਖੜੇ ਸਮਾਜ ਦੇ ਖੜੇ ਆ।
ਸਾਡਾ
ਪ੍ਰਸ਼ਾਸਨ ਕਿਉਂ ਰੋਕੇਗਾ?
ਦਸੰਬਰ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਅਸੀਂ ਜਾਗੋ ਕਰਨ ਦਾ ਤਰੀਕ ਡਿਸਾਈਡ ਕਰ ਰਹੇ ਅਗਲੀ ਮੀਟਿੰਗ ਦੇ ਵਿੱਚ।
ਤਰੀਕ ਕੀ ਹੈ ਜੀ?
ਅਬੋਹਰ ਸਾਡੀ ਮੀਟਿੰਗ ਹੈ 28 ਤਰੀਕ ਦੀ, ਉੱਥੇ ਵਿੱਚ ਡਿਸਾਈਡ ਕਰ ਲਾਂਗੇ ਵੀ ਲੁਧਿਆਣੇ ਜਾਗੋ।
ਭਗਵਾ ਪੂਰੇ ਪੰਜਾਬ ਦਾ ਇਕੱਠ ਹੋਏਗਾ, ਹਜ਼ਾਰਾਂ ਚ ਤਾਦਾਦ ਚ ਪੂਰੇ ਪੰਜਾਬ ਦਾ ਇਕੱਠ ਹੋਏਗਾ।
ਲੁਧਿਆਣੇ ਜਾਗੋ ਹੋਏਗੀ, ਉਹ ਜਿਹੜੀ ਲੁਧਿਆਣੇ ਜਾਗੋ ਹੋਏਗੀ, ਉਹਦੇ ਵਿੱਚ ਤੁਹਾਨੂੰ ਇਹ ਨਹੀਂ ਵੀ ਸਿਰਫ ਲੁਧਿਆਣਾ ਹੀ ਨਜ਼ਰ ਆਏਗਾ, ਉਹਦੇ ਵਿੱਚ ਤੁਹਾਨੂੰ ਪੂਰਾ ਪੰਜਾਬ ਕੀ ਇੰਡੀਆ ਲੈਵਲ ਤੇ ਵੀ ਜਿੰਨੀਆਂ ਵੀ ਸਾਡੀ ਪਾਰਟੀ ਦੇ ਜਿੱਥੇ ਵੀ ਸੰਸਥਾਵਾਂ ਆ, ਪੂਰਾ ਇੰਡੀਆ ਲੈਵਲ ਹੀ ਅਸੀਂ ਲੁਧਿਆਣੇ ਇਕੱਠ ਕਰਨ ਦਾ ਸਾਡੀ ਯੋਜਨਾ ਜੀ।
ਬਿਲਕੁਲ।
ਜੈਕਾਰਾ ਵੀ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ।